Sonu Kaur ਨੇ ਵੀ ਬਣਾ ਲਿਆ ਜੇ ਟੈਟੂ। ਜਾਂ ਇਹਨੂੰ ਜੇ ਬਣਾ ਲਿਆ ਨਾ ਟੈਟੂ, ਤੇ ਮੇਰੇ ਹਿਸਾਬ ਨਾਲ ਜਾਂ ਤੂੰ ਲਾਲ ਬਣਾਉਂਦੀ ਤੇ ਜਾਂ ਚਿੱਟਾ ਬਣਾਉਂਦੀ। ਕਾਲੇ ਰੰਗ ਦਾ ਟੈਟੂ ਤੇ ਤੈਨੂੰ ਬਣਾਉਣਾ ਨਹੀਂ ਚਾਹੀਦਾ।
ਸਭ ਤੋਂ ਪਹਿਲਾਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ VIP Pendu channel ਤੇ। ਚਲੋ ਜੀ, ਨਾ ਸਮਾਂ ਖਰਾਬ ਕਰਦੇ ਹੋਇਆਂ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ।
ਲਓ ਜੀ, ਸੋਨੂ ਕੌਰ ਉਹਨਾਂ ਨੇ ਵਾਂਸ ਜਿੰਨੀ ਬਾਂਹ ਖਿਲਾਰ ਲਈ ਆ ਤੇ ਚੱਲ ਚੱਲੇ ਆ ਕਿਤੇ ਬਲੌਗ। ਕਹਿੰਦੀ ਬਲੌਗ ਬਣਾਵਾਂਗੇ ਕਿਸੇ ਦੀ ਦੁਕਾਨ ਤੇ ਜਾ ਕੇ ਤੇ ਟੈਟੂ ਬਣਾਵਾਂਗੇ ਤੇ ਤਾਂ ਬਲੌਗ ਬਣਨਾ। ਵੇਖ ਲਓ ਜੀ, ਹੁਣ ਇਹਨਾਂ ਕੋਲ ਘਰ ਤੇ ਬਲੌਗ ਨਹੀਂ ਬਣਦੇ ਆ, ਹੁਣ ਦੁਕਾਨਾਂ ਤੇ ਜਾਣਗੇ ਫੇਰ ਬਲੌਗ ਬਣਾਉਣਗੇ। ਇੰਨਾ ਖਰਚਾ ਚੜਾਉਣਾ ਅੱਜ ਇਹਨਾਂ ਨੇ ਸਿਰ ਤੇ ਇੱਕ ਬਲੌਗ ਬਣਾਉਣ ਖਾਤਰ।
ਨਾਲ ਟੈਟੂ ਵੀ ਬਣਾਉਣਾ ਵਾ, ਕੱਲਾ ਬਲੌਗ ਨਹੀਂ ਬਣਾਉਣਾ।
ਬਿਜੀ ਨਹੀਂ, ਆਪਦੀ ਭੈਣ ਵਾਸਤੇ ਨਹੀਂ ਬਿਜੀ ਹੈਗੇ।
ਦੇਖਿਆ ਬਾਈ ਕਿਹੜਾ ਸਹੀ ਲੱਗੂ।
ਮੇਰੇ ਲਈ ਆਈਡੀਆ ਕੋਈ ਇਸ ਤਰ੍ਹਾਂ।
ਮੈਂ ਤਾਂ ਆਪਣੇ ਭਰਾ ਦੀ ਪਸੰਦ ਦਾ ਬਣਾਉ।
ਉਹ ਵੀਰ ਕਹਿਣ ਡਿਆ ਵਾ, ਦੱਸੋ ਮੈਂ ਟੈਟੂ ਕਿੱਦਾਂ ਦਾ ਬਣਾਵਾਂ? ਉਹ ਭਰਾਵਾ, ਜਿੱਦਾਂ ਦਾ ਮਰਜ਼ੀ ਬਣਾ ਦੇ, ਇਹਦੇ ਕਿਹੜਾ ਵਿਚਾਰੀ ਦੇ ਦਿਖਣਾ ਵਾ। ਭਾਵੇਂ ਤੂੰ ਕਾਂ ਕੂੰ ਜੇ ਵਾਦੇ, ਇਹ ਤੇ ਗੌਰ ਨਾਲ ਹੀ ਆ, ਕਿਤੇ ਨਿਗਾਲੀਆਂ ਐਨਕਾਂ ਲੱਗੀਆਂ ਹੋਣਗੀਆਂ ਤੇ ਗੌਰ ਨਾਲ ਕੋਈ ਵੇਖ ਲੂ ਤੇ ਸ਼ਾਇਦ ਟੈਟੂ ਦਿਖ ਜੇ।
ਇਹਨੇ ਤੇ ਬਲੌਗ ਹੀ ਬਣਾਉਣਾ ਵਾ, ਟੈਟੂ ਤੇ ਬਸ ਸ਼ੋਸ਼ਾ ਹੀ ਕਰਨਾ ਵਾ।
ਡਰੀ ਇੰਨੀ ਆ, ਡਰੀ ਇੰਨੀ, ਕੀ ਗੱਲ ਆ? ਦਿਖਾਈ ਇੱਧਰ।
ਡਰ ਤੇ ਉਹਨੂੰ ਆਪੇ ਹੋਣਾ ਵਾ, ਇੰਨੀ ਸੋਹਣੀ ਬਾਂਹ ਤੇ ਝਰੀਟਾਂ ਜੂ ਪੈ ਜਾਣੀਆਂ ਉਹਦੇ।
ਨਹੀਂ, ਤੈਨੂੰ ਬਾਂਹ ਖਰਾਬ ਨਹੀਂ ਕਰਨੀ ਚਾਹੀਦੀ। ਤੂੰ ਤਾਂ ਜਾਣ ਕੇ ਖਰਾਬ ਕਰਨ ਡਈ ਆ। ਇੰਨੀ ਸੋਹਣੀ ਬਾਂਹ ਵਾ, ਇਹ ਬਾਂਹ ਤੇ ਦਾਗ ਪੈ ਜਾਣਾ ਹੀ ਉਹ ਕਾਲਾ ਤੇ ਬਾਅਦ ਚ ਮਿਟਣਾ ਨਹੀਂ ਹੈਗਾ। ਹੱਲੇ ਵੀ ਕੈਨਸਲ ਕਰਾ ਦੇ ਟੈਟੂ, ਕਿਉਂ ਵੀ ਬਾਂਹ ਖਰਾਬ ਹੋ ਜਾਣੀ ਉਹ। ਇੰਨੀ ਸੋਹਣੀ ਬਾਂਹ ਵਾ, ਸਾਫ਼ ਚਿੱਟੀ ਬਾਂਹ, ਤੇ ਇੱਥੇ ਜਦੋਂ ਕਾਲੇ ਰੰਗ ਨਾਲ ਲਿਖਿਆ ਗਿਆ, ਇਹ ਤੇ ਵੱਖਰਾ ਦਿਖਿਆ ਕਰਨਾ।
ਹਾਂਜੀ, ਤੇ ਹੁਣ ਆਪਾਂ ਟੈਟੂ ਬਣਵਾਉਣ ਲੱਗੇ ਆ। ਰੈਡੀ ਹੋ?
ਹਾਂਜੀ ਹਾਂਜੀ, ਰੈਡੀ ਆ, ਦੇਖ ਲਓ।
ਕਹਿੰਦੇ ਨੇ ਅਨਪੜਾਂ ਦਾ ਟੱਬਰ ਤੇ ਜਹਾਜ਼ਾਂ ਨੂੰ ਟਾਟਾ, ਉਹ ਹਿਸਾਬ ਤੇਰਾ ਵਾ। ਉਹ ਬੰਦਾ ਪੁੱਛੇ ਟੈਟੂ ਤੂੰ ਬਣਵਾਉਣਾ ਹੀ ਆ, ਤੂੰ ਦੱਸ ਰੈਡੀ ਆ ਕਿ ਨਹੀਂ ਬਣਾਉਣ ਨੂੰ ਟੈਟੂ? ਉਹਦੇ ਵਿਚਾਰੇ ਰੈਡੀ ਆ, ਉਹਨੇ ਟੈਟੂ ਬਣਾਉਣਾ, ਉਹਨਾਂ ਨੇ ਕੀ ਕਰਨਾ ਵਾ, ਬਣਾ ਦੇਣਗੇ। ਉਹਨਾਂ ਤੇਰੇ ਕੋਲ ਪੈਸੇ ਲੈਣੇ ਆ, ਲੈ ਲੈਣੇ ਆ ਉਹਨਾਂ ਵੱਲੋਂ, ਟੈਟੂ ਦਿਖੇ ਕਿਸੇ ਨੂੰ ਜਾਂ ਨਾ ਦਿਖੇ।
ਉਹਨਾਂ ਦਾ ਤੇ ਰੋਜ਼ ਦਾ ਕੰਮ ਆ।
ਸੋਨੂ ਦੇ ਟੈਟੂ ਕਿਉਂ ਨਹੀਂ ਬਣਦਾ, ਕਿਉਂ ਨਹੀਂ ਬਣਦਾ? ਸੋਨੂ ਦੇ ਟੈਟੂ ਬਣਨ ਲੱਗਿਆ ਜੀ, ਠੀਕ ਹੈ ਨਾ? ਥੋੜੀ ਸਾਰਿਆਂ ਦੀ ਖੁਆਇਸ਼ ਪੂਰੀ ਕਰਤੀ ਅੱਜ, ਸੋਨੂ ਦੇ ਟੈਟੂ ਬਣਾਵਾਂਗੇ।
ਉਹ ਭਰਾਵਾ ਧੰਨ ਆ ਤੂੰ ਜਿਹੜਾ ਟੈਟੂ ਬਣਾ ਦੇਗਾ। ਉਤੋਂ ਤੈਨੂੰ ਪਤਾ ਹੀ ਆ ਹਨੇਰਾ ਛਾਇਆ ਪਿਆ ਵਾ, ਉਤੋਂ ਤੂੰ ਐਨਕਾਂ ਵੀ ਕਾਲੀਆਂ ਲਾਈਆਂ ਵਾ। ਉਹ ਭਰਾਵਾ ਗਲਤ ਮਲਤ ਨਾ ਲਿਖਦੀ, ਤੈਨੂੰ ਦੱਸਤਾ ਹੀ। ਸਭ ਕਲਾ ਕਲਾ ਅਕਸਰ ਪੁੱਛਣਾ ਸੋਨੂ ਕੌਰ ਨੂੰ, ਤੈਨੂੰ ਪਤਾ ਵੀ ਆ ਪੜ੍ਹੀ ਲਿਖੀ ਵਿਚਾਰੀ ਹੈਗੀ ਉਹ, ਤੇ ਇਹ ਨਾ ਹੋਵੇ ਤੂੰ ਕਿ ਗਲਤ ਅੱਖਰ ਲਿਖੇ ਹੋਣ, ਉਹਨੇ ਲਿਖਿਆ ਹੋਵੇ ਜਾਨੂ ਤੇ ਤੂੰ ਲਿਖਿਆ ਹੋਵੇ ਚਾਨੂ, ਹੈ ਗਲਤ ਵਰਡ ਨਾ ਲਿਖਦਾ ਰਹੀਂ।
ਭੈਣ ਹੈਗੀ ਸ਼ੇਰ ਦੀ ਭੈਣ।
ਕਹਿੰਦਾ ਤੂੰ ਸ਼ੇਰ ਦੀ ਭੈਣ ਆ। ਇੱਕ ਬੰਨੇ ਉਹਨੂੰ ਫੁੱਲੀਆਂ ਜਿਹੀਆਂ ਪਾਈ ਜਾਂਦਾ ਵਾ ਤੇ ਇੱਕ ਬੰਨੇ ਟੈਟੂ ਵਾਈ ਜਾਂਦਾ ਵਾ, ਤੇ ਲਾਗੇ ਤਿੰਨ ਚਾਰ ਉਹਨੇ ਸਰਚ ਲਾਈਟਾਂ ਜੀਆਂ ਲਾਈਆਂ ਵਾ, ਲਾਈਟਾਂ ਵਾਹ ਵਾਹ ਰੋਸ਼ਨੀ ਕੀਤੀ ਆ, ਤੇ ਸੋਨੂ ਕੌਰ ਦੀ ਤੇ ਬਾਂਹ ਦੇ ਟੈਟੂ ਵੇਖਣ ਡਿਆ ਵਾ। ਤਿੰਨ ਚਾਰ ਵਾਰੀ ਉਹਨੇ ਮਸ਼ੀਨਾਂ ਘੁਮਾਤੀਆਂ, ਟੈਟੂ ਹਲੇ ਤੱਕ ਨਹੀਂ ਦਿਖਿਆ। ਤੇ ਵਿਚਾਰਿਆ ਉਹ ਭਰਾਵਾ, ਉਹ ਇਹਦੀ ਬਾਂਹ ਦੇ ਟੈਟੂ ਜਾਂ ਚਿੱਟਾ ਵਾਲਾ ਤੇ ਜਾਂ ਲਾਲ ਵਾਲਾ, ਤੈਨੂੰ ਆਪ ਪਤਾ ਯਾਰ ਇਹ ਰੰਗ ਕਿੱਦਾਂ ਮਤਲਬ ਰੰਗ ਨੂੰ ਰੰਗ ਮੈਚ ਕਰ ਜੂਗਾ। ਉਹ ਤੇ ਗੱਲ ਉਹ ਗੱਲ ਦੋਹਰੇ ਦੋਹਰੇ ਬੋਰਡ ਫੇਰੀ ਜਾਣਾ, ਫੇਰੀ ਇੱਕੋ ਜਾਣਾ ਕੋਟ, ਉਹ ਇਹ ਚੀਜ਼ਾਂ ਨਹੀਂ ਬਣਨਾ ਗੱਲ।
ਕਾਲੇ ਚੋਂ ਕਾਲਾ ਰੰਗ ਲੱਭ ਜੂਗਾ? ਦੱਸ, ਤੂੰ ਦੱਸ ਦੇ ਮੈਨੂੰ।
ਨਹੀਂ ਲੱਭਣਾ।
ਐਡੀ ਸੋਹਣੀ ਬਾਂਹ ਸੀ ਉਹਦੀ, ਖਰਾਬ ਕਰਕੇ ਸੁੱਟਤੀ।
ਤੇ ਬਾਅਦ ਚ ਇਹ ਭਰਾਵਾ ਮੇਰੀ ਸੁਣ ਗੱਲ, ਨਾਲੇ ਆ ਇਹ ਮਸ਼ਹੂਰ ਬੰਦੇ, ਬਾਅਦ ਚ ਇਹਨੇ ਦੱਸਾਂ ਕੀ ਕਹਿਣਾ ਈ, ਉਹ ਬਲੌਗ ਚ ਲਾਮਾ ਦੇਣਾ ਇਹਨੇ।
ਓਏ ਹੋਏ,
ਲਓ ਜੀ, ਮੈਂ ਇੱਕ ਵੀਰੇ ਕੋਲ ਟੈਟੂ ਬਣਾਇਆ ਸੀ, ਆਹ ਵੇਖੋ ਬਾਂਹ ਦੇ ਉੱਤੇ ਮੈਨੂੰ ਟੈਟੂ ਮੇਰਾ ਨਹੀਂ ਲੱਭਦਾ ਪਿਆ। ਤੇ ਬੰਦਾ ਪੁੱਛੇ ਵੀਰ ਦਾ ਨਹੀਂ ਕਸੂਰ, ਇਹ ਤੁਹਾਡਾ ਹੀ ਕਸੂਰ ਆ।
ਆ ਸਿਰ 'ਚ ਦਰਦ ਹੋ ਰਿਹਾ, ਮੇਰੇ ਪੈਰ ਬਹੁਤ
ਹੂੰ।
ਉਹ ਬੰਦਾ ਪੁੱਛੇ ਸੋਹਣਾ ਤੇ ਤਾਂ ਲੱਗੇ ਜੇ ਕੋਈ ਲੱਭੇ, ਉਹ ਇਹਨੂੰ ਤੇ ਕੋਈ ਦਿਖਣ ਨਹੀਂ ਡਿਆ, ਮਾਰੋ ਮੁਝੇ ਮਾਰੋ, ਉਹ ਚੱਕਰ ਹੀ ਹਨਾ। ਤਿੰਨ ਵਾਰੀ ਮੂੰਹ ਧੋ ਲਿਆ ਇਹ ਵਲੌਗ 'ਚ ਬੁਲਾਉਂਦੇ ਵਹਿੰਦਿਆਂ ਵਹਿੰਦਿਆਂ। ਮੈਂ ਗੌਰ ਦੇ ਨਾਲ ਟੈਟੂ ਵੇਖਿਆ, ਬ੍ਰਾਈਟਨੈਸ ਫੁੱਲ ਕਰ ਲਈ, ਮੈਂ ਦੂਜੀ ਮੇਰੇ ਲੋ ਕਲੈਰਿਟੀ ਵਧਾ ਲਈ, ਸਾਰਾ ਕੁ ਨਹੀਂ ਦਿਖਿਆ ਟੈਟੂ। ਜਾਣ ਕੇ ਪੈਸੇ ਬਰਬਾਦ ਕੀਤੇ ਜੀ ਤੁਸੀਂ। ਮੇਰੀ ਮੰਨੋ ਤੇ ਉਹਨੂੰ ਦੁਕਾਨਦਾਰ ਨੂੰ ਫੋਨ ਕਰੋ ਕਿ ਭਾਈ ਤੁਹਾਡਾ ਟੈਟੂ ਨਹੀਂ ਦਿਖਣ ਡਿਆ, ਜਾਂ ਤੇ ਆਪਣਾ ਟੈਟੂ ਇੱਥੋਂ ਲੀਕਾਂ ਲਾਕਾਂ ਵਾ ਕੇ ਮਿਟਾ ਦਿਓ। ਇਹ ਤੇ ਕੋਈ ਗੌਰ ਆ, ਗੌਰ ਨਾਲ ਕੋਈ ਵੇਖੂਗਾ ਤਾਂ ਵਾ, ਇਹ ਨਹੀਂ ਜੇ ਦਿਖਦਾ।
ਹਾਂਜੀ, ਫਾਈਨਲੀ ਆਪਾਂ ਦੀਪ ਦਾ ਟੈਟੂ ਬਣਵਾ ਲਿਆ ਸੀਗਾ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਹ ਸਰਪ੍ਰਾਈਜ਼ ਆਪਾਂ ਥੋੜਾ ਦੀਪ ਨੂੰ ਦਵਾਂਗੇ।
ਉਹ ਦੀਪ ਦਾ ਟੈਟੂ ਤੇ ਤੂੰ ਬਣਾ ਲਿਆ ਵਾ, ਬਣਾਉਣ ਦਾ ਤੇ ਤਾਂ ਫਾਇਦਾ ਸੀ ਨਾ ਜੇ ਦੀਪ ਨੂੰ ਕੁਝ ਦਿਖਦਾ, ਤੇ ਦੀਪ ਨੂੰ ਤੇ ਵਿੱਚ ਕੁਝ ਦਿਖਣਾ ਹੀ ਨਹੀਂ ਆ ਟੈਟੂ ਦੇ। ਉਹ ਕੀ ਕਰਨਾ ਫਿਰ?
ਕੁਛ ਨਹੀਂ ਆ ਹਾਲ। ਕਹਿੰਦੀ ਦੀਪ ਨੂੰ ਸਰਪ੍ਰਾਈਜ਼ ਦੇਣਾ, ਸਰਪ੍ਰਾਈਜ਼ ਦੇਣਾ ਹੀ ਕੋਈ ਉਦਾਂ ਉਹਨੂੰ 150 ਦੀ ਗਿਫਟ ਦੇ ਦਿੰਦੀ ਚੀਜ਼, ਆਹ ਤੇ ਪੈਸੇ ਬਰਬਾਦ ਕੀਤੇ ਹੀ ਉਹ, ਇਹ ਕੁਛ ਨਹੀਂ ਹੁੰਦੀ ਦਾ। ਦੀਪ ਭਾਵੇਂ ਵਿਚਾਰਾ ਵਹਿੰਦਾ ਰਵੇ। ਹਾਂਜੀ, ਕਿੱਥੇ ਬਣਾਇਆ ਟੈਟੂ, ਕਿੱਥੇ?
ਜਿਹੜਾ ਮੇਰਾ ਨਾਮ ਲੈ ਕੇ ਆਉਣਗੇ।
ਜਿਹੜੇ ਸੋਨੂ ਦਾ ਨਾਂ ਲੈ ਕੇ ਆਉਣਗੇ, ਉਹਨਾਂ ਨੂੰ ਫ੍ਰੀ ਦੇਵਾਂਗੇ ਬਾਈ।
ਆਓ ਪਾਈ ਜਾ ਚੱਟੀਆਂ ਗੇ, ਤੇਰਾ ਇਰਾਦਾ ਅੱਗੇ ਉਹਨੇ ਤੇਰੀ ਬਾਂਹ ਤੇ ਚੱਟੀ ਭਰਤੀ ਹੋਣੀ ਓ। ਮੇਰੇ ਹਿਸਾਬ ਨਾਲ ਤੈਨੂੰ ਵੀ ਜਾਣ ਦਿੱਤਾ ਨਾ, ਕਹਿੰਦਾ ਨਾ ਭੈਣ ਜੀ ਕੋਈ ਗੱਲ ਨਹੀਂ, ਪੈਸੇ ਨਹੀਂ ਨਹੀਂ ਰਹਿਣ ਦੋ, ਰਹਿਣ ਦੋ ਭੈਣ ਜੀ ਕੋਈ ਗੱਲ ਨਹੀਂ। ਉਹ ਨਹੀਂ ਨਹੀਂ, ਉਹ ਲੈ ਲਓ ਪੈਸੇ, ਪੈਸੇ ਲੈ ਲਓ ਭਾਈ ਵੀਰ ਜੀ, ਪੈਸੇ ਲੈ ਲਓ ਪੈਸੇ। ਉਹ ਨਹੀਂ ਨਹੀਂ ਰਹਿਣ ਦੋ, ਰਹਿਣ ਦੋ ਪੈਸੇ। ਉਹਨੇ ਭਲਾ ਪਤਾ ਤੇਰੇ ਕੋਲ ਕਿਉਂ ਨਹੀਂ ਲਏ? ਪਤਾ ਕਿਉਂ ਨਹੀਂ ਲਏ? ਉਹਦੀ ਦੁਕਾਨਦਾਰੀ ਫੇਲ ਹੁੰਦੀ ਆ ਵਿਚਾਰੇ ਦੀ, ਜੇ ਤੇਰੇ ਕੋਲੋਂ ਪੈਸੇ ਲੈ ਲੈਂਦਾ। ਉਹ ਤੈਨੂੰ ਪਤਾ ਲੱਗ ਗਿਆ ਨਾ ਭਲਾ ਕਿਉਂ ਹੁੰਦੀ ਉਹ, ਕਿਉਂ ਵੀ ਟੈਟੂ ਤੇ ਵਿਚਾਰਾ ਘੰਟਾ 2 ਘੰਟੇ ਖਪਦਾ ਰਿਹਾ ਵਾ, ਟੈਟੂ ਨਹੀਂ ਵਖਿਆ, ਤੇ ਉਹ ਵਿਚਾਰੇ ਨੇ ਹਾਰ ਕੇ ਤੇਰੇ ਕੋਲ ਤੇ ਪੈਸੇ ਲਏ ਨਹੀਂ ਹੋਣੇ, ਤਾਂ ਨਹੀਂ ਲਏ ਤੇਰੇ ਕੋਲ। ਤੇ ਤੂੰ ਹੁਣ ਗਾੜੀ ਫੁੱਲੀਆਂ ਪਾਉਣ ਡਿਆ ਵੀ ਉਹਨੂੰ ਵੀਰ ਨੂੰ, ਵੀਰ ਜੀ ਹੁਣਾਂ ਕੋ ਨਾਂ ਮੇਰਾ ਲੈ ਦਿਓ ਤੇ ਫ੍ਰੀ ਵਾਹ ਦੇਣਗੇ ਟੈਟੂ।
ਟੈਟੂ ਤੇ ਵਗਿਆ ਵਾ, ਟੈਟੂ ਵਗਿਆ, ਦੀਦਾ ਨਹੀਂ ਨਾ।
ਤੇ ਇਹੋ ਤੇ ਗੱਲਾਂ ਵਾ, ਤੇ ਤਾਂ ਕਰਕੇ ਤੇ ਮਤਲਬ ਹੁਣ ਤੂੰ ਫੁੱਲੀਆਂ ਨਾ ਪਾ, ਇਹਨਾਂ ਨਾਲ ਸਾਡੀ ਕੋਈ ਲਾਗ ਡਾਟ ਤੇ ਹੈ ਨਹੀਂ ਆ, ਪਰ ਕੀ ਕਰੀਏ, ਜਦੋਂ ਵੀਰ ਭਰਾ ਮੈਸੇਜ ਕਰ ਦਿੰਦੇ ਆ ਸੋਨੂ ਕੌਰ ਨੇ ਟੈਟੂ ਬਣਾ ਲਿਆ ਜੇ, ਸੋਨੂ ਕੌਰ ਨੇ ਟੈਟੂ ਬਣਾ ਲਿਆ ਜੀ, ਫਿਰ ਆਪਾਂ ਵੀ ਦੱਸ ਦਿੰਨੇ ਆ ਕਿਉਂ ਵੀ ਟੈਟੂ ਤੇ ਐਵੇਂ ਫਜ਼ੂਲ ਹੀ ਪੈਸੇ ਖਰਚੇ ਆ, ਬਣਾਉਣ ਦੀ ਤੇ ਕੋਈ ਲੋੜ ਨਹੀਂ, ਕੀ ਮਤਲਬ ਨਾਂ ਲਿਖਾਉਣ ਦੀ ਲੋੜ ਹੀ। ਜਾਣ ਕੇ ਤੁਸੀਂ ਫਿਰ ਉਹ ਗੱਲ ਰੋਸਟਰਾਂ ਨੂੰ ਬੋਲਣ ਦਾ ਮੌਕਾ ਦੇ ਦਿੰਦੇ ਜੇ, ਕਹਿ ਦਿੰਦੇ ਜੇ ਆ ਬੈਲ ਮੁਝੇ ਮਾਰ, ਫਿਰ ਸਾਨੂੰ ਤੇ ਬੋਲਣਾ ਹੀ ਪੈਣਾ ਵਾ। ਤੇ ਕਿਵੇਂ ਦੀ ਲੱਗੀ ਆ ਵੀਡੀਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬਰ ਨਹੀਂ ਕੀਤਾ ਉਹ ਕਰ ਲਿਓ, ਤੇ ਲੈ ਕੇ ਆ ਰਹੇ ਹਾਂ ਜਲਦੀ ਅਗਲੀ ਵੀਡੀਓ।